ਆਮ ਆਦਮੀ ਪਾਰਟੀ ਨੂੰ।
ਇਸ ਪਿੰਡ ਦੇ ਵਿੱਚ ਮੈਂ ਖੜਾ ਤਾਂ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਮਾਨ ਜੀ ਨੇ 15 ਦਿਨ ਪਹਿਲਾਂ 50 ਲੱਖ ਰੁਪਏ ਦਾ ਚੈੱਕ ਆਪਣੇ ਹੱਥੀਂ ਸਰਪੰਚ ਸਾਹਿਬ ਨੂੰ ਦਿੱਤਾ ਜੀ। ਮੈਂ ਨਾਲ ਗਿਆ ਸੀਗਾ ਧੂਰੀ, ਕਿਉਂਕਿ ਗੁਰੂ ਸਾਹਿਬ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ ਗੁਰੂ ਤੇਗ ਬਹਾਦਰ ਸਾਹਿਬ ਦੀ। ਔਰ ਇਹ ਪੰਚਾਇਤ ਕਹਿੰਦੀ ਵੀ ਅਸੀਂ ਕਦੇ 50 ਲੱਖ ਦਾ ਚੈੱਕ ਦੇਖਿਆ ਨਹੀਂ ਵੀ ਪੰਚਾਇਤ ਨੂੰ ਮਿਲਿਆ ਹੋਵੇ ਕਦੇ। ਸੋ ਸਾਰਾ ਜਿਹੜਾ ਪਿੰਡ ਭਾਵੇਂ ਇੱਕ ਆ, ਪੰਚਾਇਤਾਂ ਦੋ ਨੇ, ਉਹ ਸਾਰਾ ਇੱਕੋ ਪਿੰਡ ਜਿਹੜਾ ਮੰਨਦਾ ਮੈਂ ਤਾਂ ਉਹ ਪਿੰਡ ਦੀ ਸਾਰੀ ਡਿਵੈਲਪਮੈਂਟ ਤੇ ਲੱਗੇਗਾ। ਦੇਖੋ, ਗੱਲ ਇਹ ਆ, ਨਵਜੋਤ ਕੌਰ ਸਿੱਧੂ ਬੀਬੀ ਜੀ ਨੇ ਇਹ ਗੱਲ ਕਹੀ ਹੈ ਕਿ ਜੇ ਤੁਸੀਂ ਸਾਨੂੰ ਮੁੱਖ ਮੰਤਰੀ ਦਾ ਚਿਹਰਾ ਬਣਾਓਗੇ ਬਿਨਾਂ ਪੈਸਿਆਂ ਤੋਂ, ਵੈਸੇ ਤਾਂ 5 ਕਰੋੜ 500 ਕਰੋੜ ਦੀ ਮੰਗ ਕੀਤੀ ਜਾ ਰਹੀ ਹੈ, ਤੇ ਫਿਰ ਅਸੀਂ ਆਉਣ ਨੂੰ ਤਿਆਰ ਹਾਂ, ਪਰ ਸਾਡੇ ਕੋਲ 500 ਕਰੋੜ ਹੈ ਨਹੀਂ। ਤੇ ਉਹਨਾਂ ਨੇ ਇਹ ਵੀ ਇਲਜ਼ਾਮ ਲਾਇਆ ਕਿ ਚੰਨੀ ਜਦੋਂ ਚੀਫ ਮਿਨਿਸਟਰ ਬਣਿਆ ਸੀ 350 ਕਰੋੜ ਦੇ ਕੇ ਬਣਿਆ ਜੀ। ਇਹ ਸਵਾਲੀਆ ਨਿਸ਼ਾਨ ਕਾਂਗਰਸ ਨੂੰ ਕਟਹਿਰੇ 'ਚ ਖੜਾ ਕਰਦੇ ਆ ਕਿ ਇਹ ਪੈਸੇ ਦੇ ਕੇ ਚੀਫ ਮਿਨਿਸਟਰ ਬਣਾਉਂਦੇ ਆ ਜੀ, ਕੀ ਇਹ ਪੈਸੇ ਦੇ ਕੇ ਮਿਨਿਸਟਰ ਬਣਾਉਂਦੇ ਆ, ਕੀ ਇਹ ਪੈਸੇ ਦੇ ਕੇ ਟਿਕਟਾਂ ਦਿੰਦੇ ਨੇ ਜੀ MLA ਦੀਆਂ? ਇਹਦਾ ਮਤਲਬ ਇਹ ਤਾਂ ਫਿਰ ਦੁਕਾਨਦਾਰੀ ਹੋ ਗਈ ਨਾ, ਫਿਰ ਇਹ ਪਾਰਟੀ ਥੋੜਾ ਜੀ। ਹੈ ਕਿ ਰਾਜਾ ਵੜਿੰਗ ਜਿਹੜੇ ਪ੍ਰਧਾਨ ਨੇ ਕਾਂਗਰਸ ਦੇ, ਉਹਨਾਂ ਤੋਂ ਅਸਤੀਫਾ ਮੰਗ ਲਿਆ ਹਾਈ ਕਮਾਂਡ ਨੇ, ਔਰ ਜਿਹੜੇ ਪ੍ਰਤਾਪ ਸਿੰਘ ਬਾਜਵਾ ਨੇ ਆਪੋਜੀਸ਼ਨ ਲੀਡਰ, ਉਹਨਾਂ ਤੋਂ ਵੀ ਅਸਤੀਫਾ ਮੰਗ ਲਿਆ, ਅੰਦਰ ਖਾਤੇ ਰਿਪੋਰਟ ਆ ਰਹੀ ਹੈ। ਇਹ ਕਾਂਗਰਸ ਤਾਂ ਫਾੜੀ ਫਾੜੀ ਹੋਈ ਪਈ ਹੈ ਜੀ, ਖਿੱਲਰ ਗਈ ਕਾਂਗਰਸ ਜੀ। ਕਾਂਗਰਸ ਕੋਲੇ ਕੀ ਰਹਿ ਗਿਆ ਜੀ, ਮੈਨੂੰ ਦੱਸੋ ਤੁਸੀਂ। ਇਹ ਨਾ ਜਿਹੜੀਆਂ ਪਾਰਟੀਆਂ ਨੇ, ਇਹ ਲੋਕਾਂ ਦੀਆਂ ਪਾਰਟੀਆਂ ਨਾ ਹੋ ਕੇ ਸਿਰਫ ਇੱਕ ਗੈਂਗ ਹੈ ਜੀ। ਕਾਂਗਰਸ ਦੇ ਲੀਡਰਾਂ ਦਾ ਇੱਕ ਗੈਂਗ ਹੈ ਜਿਹੜਾ ਪੰਜਾਬ ਨੂੰ ਪਿਛਲੇ ਲੰਮੇ ਸਮੇਂ ਤੋਂ ਲੁੱਟ ਰਿਹਾ, ਔਰ ਅਕਾਲੀ ਦਲ ਦਾ ਵੀ ਇੱਕ ਗੈਂਗ ਹੈ ਜਿਹੜਾ ਪਿਛਲੇ ਲੰਮੇ ਸਮੇਂ ਤੋਂ ਪੰਜਾਬ ਨੂੰ ਲੁੱਟ ਰਿਹਾ ਜੀ। ਬੜੇ ਜੋਰਾਂ ਸ਼ੋਰਾਂ ਨਾਲ ਕੰਪੇਨ ਚੱਲ ਰਹੀ ਹੈ ਜੀ। ਅੱਜ ਮੈਂ ਸਵੇਰੇ ਸ਼ੁਰੂ ਕੀਤਾ ਸੀ ਸੌਜੇ ਤੋਂ, ਉਸ ਤੋਂ ਬਾਅਦ ਬਨੇਰਾ ਕਲਾਂ, ਇਸ ਵਕਤ ਥੂਹੀ ਪਿੰਡ ਦੇ ਵਿੱਚ ਆ। ਔਰ ਥੂਹੀ ਪਿੰਡ ਦੇ ਵਿੱਚ ਵੀ ਤੁਸੀਂ ਦੇਖਿਆ ਜੀ ਨੁੱਕੜ ਮੀਟਿੰਗ ਰੈਲੀ ਦਾ ਰੂਪ ਧਾਰ ਰਹੀ ਹੈ। ਬੜਾ ਜ਼ਬਰਦਸਤ ਰਿਸਪੌਂਸ ਹੈ, ਕਿਉਂਕਿ ਲੋਕ ਜਿਹੜੇ ਆ ਕੰਮ ਨਾਲ ਜੁੜੇ ਹੋਏ ਆ। ਚਾਹੇ 600 ਯੂਨਿਟ ਬਿਜਲੀ ਦੀ ਗੱਲ ਕਰ ਲਓ, ਚਾਹੇ ਕਿਸਾਨ ਦੇ ਖੇਤਾਂ ਤੱਕ ਪਾਣੀ ਪਹੁੰਚਣ ਦੀ ਗੱਲ ਕਰ ਲਓ, ਕਿਸਾਨ ਦੇ ਖੇਤਾਂ 'ਚ ਵੀ ਬਿਜਲੀ ਮਾਫ ਆ, ਘਰਾਂ 'ਚ ਵੀ ਮਾਫ ਹੈ। ਔਰ ਉਸ ਤੋਂ ਬਾਅਦ 60,000 ਦੇ ਆਸ-ਪਾਸ ਨੌਕਰੀਆਂ, 10 ਲੱਖ ਰੁਪਇਆ ਸਿਹਤ ਬੀਮਾ, ਨਾਭੇ 'ਚ ਸੜਕਾਂ ਦਾ ਜਾਲ ਵਿਛ ਰਿਹਾ, 88 ਸੜਕਾਂ ਬਣਨ ਜਾ ਰਹੀਆਂ ਨੇ, ਨਾਭਾ ਦੇ ਵਿੱਚ 27 ਖੇਡ ਗਰਾਊਂਡ ਬਣ ਰਹੇ 10 ਕਰੋੜ ਦੀ ਲਾਗਤ ਦੇ ਨਾਲ, ਪੰਚਾਇਤੀ ਘਰ, ਉਸ ਤੋਂ ਬਾਅਦ ਆਪਾਂ ਲਾਇਬ੍ਰੇਰੀਆਂ ਜਿਹੜੀਆਂ ਉਹਦੇ ਉਦਘਾਟਨ ਮੈਂ ਆਲਰੇਡੀ ਕਰ ਚੁੱਕਿਆ ਤਿੰਨ ਚਾਰਾਂ ਦੇ। ਤੇ ਇਹ ਸਾਰੇ ਜਿਹੜੇ ਕੰਮ ਹੈ ਜੀ ਪਹਿਲਾਂ ਕਦੇ ਦੇਖੇ ਨਹੀਂ ਲੋਕਾਂ ਨੇ ਜੀ। ਇਸ ਪਿੰਡ ਦੇ ਵਿੱਚ ਮੈਂ ਖੜਾ ਤਾਂ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਮਾਨ ਜੀ ਨੇ 15 ਦਿਨ ਪਹਿਲਾਂ 50 ਲੱਖ ਰੁਪਏ ਦਾ ਚੈੱਕ ਆਪਣੇ ਹੱਥੀਂ ਸਰਪੰਚ ਸਾਹਿਬ ਨੂੰ ਦਿੱਤਾ ਜੀ। ਮੈਂ ਨਾਲ ਗਿਆ ਸੀਗਾ ਧੂਰੀ, ਕਿਉਂਕਿ ਗੁਰੂ ਸਾਹਿਬ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ ਗੁਰੂ ਤੇਗ ਬਹਾਦਰ ਸਾਹਿਬ ਦੀ। ਔਰ ਇਹ ਪੰਚਾਇਤ ਕਹਿੰਦੀ ਵੀ ਅਸੀਂ ਕਦੇ 50 ਲੱਖ ਦਾ ਚੈੱਕ ਦੇਖਿਆ ਨਹੀਂ ਵੀ ਪੰਚਾਇਤ ਨੂੰ ਮਿਲਿਆ ਹੋਵੇ ਕਦੇ। ਸੋ ਸਾਰਾ ਜਿਹੜਾ ਪਿੰਡ ਭਾਵੇਂ ਇੱਕ ਆ, ਪੰਚਾਇਤਾਂ ਦੋ ਨੇ, ਉਹ ਸਾਰਾ ਇੱਕੋ ਪਿੰਡ ਜਿਹੜਾ ਮੰਨਦਾ ਮੈਂ ਤਾਂ ਉਹ ਪਿੰਡ ਦੀ ਸਾਰੀ ਡਿਵੈਲਪਮੈਂਟ ਤੇ ਲੱਗੇਗਾ। ਪਿੰਡ ਦੇ ਵਿੱਚ ਖੇਡ ਗਰਾਊਂਡ ਵੀ, ਪਿੰਡ ਦੇ ਵਿੱਚ ਹੋਰ ਵੀ ਜਿਹੜੇ ਕੰਮ ਹੋਣ ਵਾਲੇ ਸਾਰੇ ਉਹਦੇ ਲਈ ਸਾਰੀ ਗ੍ਰਾਂਟਾਂ ਜਾਰੀ ਹੋ ਰਹੀਆਂ ਨੇ ਜੀ। ਦੇਖੋ, ਗੱਲ ਇਹ ਆ, ਨਵਜੋਤ ਕੌਰ ਸਿੱਧੂ ਬੀਬੀ ਜੀ ਨੇ ਇਹ ਗੱਲ ਕਹੀ ਹੈ ਕਿ ਜੇ ਤੁਸੀਂ ਸਾਨੂੰ ਮੁੱਖ ਮੰਤਰੀ ਦਾ ਚਿਹਰਾ ਬਣਾਓਗੇ ਬਿਨਾਂ ਪੈਸਿਆਂ ਤੋਂ। ਵੈਸੇ ਤਾਂ 5 ਕਰੋੜ 500 ਕਰੋੜ ਦੀ ਮੰਗ ਕੀਤੀ ਜਾ ਰਹੀ ਹੈ ਤੇ ਫਿਰ ਅਸੀਂ ਆਉਣ ਨੂੰ ਤਿਆਰ ਹਾਂ, ਪਰ ਸਾਡੇ ਕੋਲ 500 ਕਰੋੜ ਹੈ ਨਹੀਂ। ਤੇ ਉਹਨਾਂ ਨੇ ਇਹ ਵੀ ਇਲਜ਼ਾਮ ਲਾਇਆ ਕਿ ਚੰਨੀ ਜਦੋਂ ਚੀਫ ਮਿਨਿਸਟਰ ਬਣਿਆ ਸੀ, 350 ਕਰੋੜ ਦੇ ਕੇ ਬਣਿਆ ਜੀ। ਇਹ ਸਵਾਲੀਆ ਨਿਸ਼ਾਨ ਕਾਂਗਰਸ ਨੂੰ ਕਟਹਿਰੇ 'ਚ ਖੜਾ ਕਰਦੇ ਆ ਕਿ ਇਹ ਪੈਸੇ ਦੇ ਕੇ ਚੀਫ ਮਿਨਿਸਟਰ ਬਣਾਉਂਦੇ ਆ ਜੀ, ਕੀ ਇਹ ਪੈਸੇ ਦੇ ਕੇ ਮਿਨਿਸਟਰ ਬਣਾਉਂਦੇ ਆ, ਕਿ ਇਹ ਪੈਸੇ ਦੇ ਕੇ ਟਿਕਟਾਂ ਦਿੰਦੇ ਨੇ ਜੀ MLA ਦੀਆਂ? ਇਹਦਾ ਮਤਲਬ ਇਹ ਤਾਂ ਫਿਰ ਦੁਕਾਨਦਾਰੀ ਹੋ ਗਈ ਨਾ, ਫਿਰ ਇਹ ਪਾਰਟੀ ਥੋੜਾ ਜੀ। ਕਾਂਗਰਸ ਨੇ ਵੀ ਉਹੀ ਕੰਮ ਫੜ ਲਿਆ ਜੀ। ਔਰ ਇਹ ਇੱਕ ਇਹ ਗੱਲ ਕਹਿਣੀ ਔਰ ਉਹਨਾਂ ਨੂੰ ਪਾਰਟੀ ਦੇ ਵਿੱਚੋਂ ਕੱਢ ਦੇਣਾ, ਇਹ ਉਸ ਤੋਂ ਵੀ ਵੱਡਾ ਸਵਾਲੀਆ ਨਿਸ਼ਾਨ ਹੈ ਜੀ। ਔਰ ਅੱਜ ਦੀ ਇਹ ਅੰਦਰ ਦੀ ਰਿਪੋਰਟ ਹੈ ਕਿ ਰਾਜਾ ਵੜਿੰਗ ਜਿਹੜੇ ਪ੍ਰਧਾਨ ਨੇ ਕਾਂਗਰਸ ਦੇ, ਉਹਨਾਂ ਤੋਂ ਅਸਤੀਫਾ ਮੰਗ ਲਿਆ ਹਾਈ ਕਮਾਂਡ ਨੇ, ਔਰ ਜਿਹੜੇ ਪ੍ਰਤਾਪ ਸਿੰਘ ਬਾਜਵਾ ਨੇ ਆਪੋਜੀਸ਼ਨ ਲੀਡਰ, ਉਹਨਾਂ ਤੋਂ ਵੀ ਅਸਤੀਫਾ ਮੰਗ ਲਿਆ, ਅੰਦਰ ਖਾਤੇ ਰਿਪੋਰਟ ਆ ਰਹੀ ਹੈ। ਇਹ ਕਾਂਗਰਸ ਤਾਂ ਫਾੜੀ ਫਾੜੀ ਹੋਈ ਪਈ ਹੈ ਜੀ, ਖਿੱਲਰ ਗਈ ਕਾਂਗਰਸ ਜੀ। ਕਾਂਗਰਸ ਕੋਲੇ ਕੀ ਰਹਿ ਗਿਆ ਜੀ, ਮੈਨੂੰ ਦੱਸੋ ਤੁਸੀਂ? ਇਹ ਤਾਂ ਕਾਟੋ ਕਲੇਸ਼ ਬਹੁਤ ਵੱਡਾ ਹੈ ਜੀ।
ਕਾਟੋ ਕਲੇਸ਼ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਜਿਵੇਂ ਬੀਬੀ ਜੀ ਨੇ ਕਿਹਾ, ਬੀਬੀ ਨਵਜੋਤ ਕੌਰ ਜੀ ਨੇ, ਕਿ ਇਹਨਾਂ ਦੇ ਤਾਂ 4-5 ਕੈਂਡੀਡੇਟ ਨੇ ਜੀ, ਔਰ ਅਸੀਂ ਵੀ ਚਾਹੁੰਦੇ ਹਾਂ ਕਿ ਸਾਨੂੰ ਚੀਫ ਮਿਨਿਸਟਰ ਦੇ ਤੌਰ ਤੇ ਮੌਕਾ ਦਿੱਤਾ ਜਾਵੇ। ਤੇ ਹੁਣ ਜੇ 500 ਕਰੋੜ ਰੁਪਈਆ ਦੇ ਕੇ ਚੀਫ ਮਿਨਿਸਟਰ ਬਣੂਗਾ ਤਾਂ ਫਿਰ ਉਹ ਪੰਜਾਬ ਤੇ ਕੀ ਲਾਊਗਾ ਜੀ? ਕਿੱਥੇ ਉਸੇ 500 ਕਰੋੜ ਦੇ ਨਾਲ ਪੰਜਾਬ ਦੇ ਐਂ ਸਮਝ ਲਓ ਕਿ ਤੁਸੀਂ 1000 ਪਿੰਡਾਂ ਦੀ ਡਿਵੈਲਪਮੈਂਟ ਹੋ ਸਕਦੀ ਹੈ 50-50 ਲੱਖ ਨਾਲ। ਪਰ ਇਹਨਾਂ ਦੇ ਮਨ ਦੇ ਵਿੱਚ ਕੀ ਹੈ ਜੀ? ਇਹ ਸਿਰਫ ਕੁਰਸੀ ਨੂੰ ਪਿਆਰ ਕਰਦੇ ਆ। ਇਹ ਉਹੀ ਕਾਂਗਰਸ ਆ ਜਿਨੇ ਇੰਦਰਾ ਗਾਂਧੀ ਦੇ ਕਤਲ ਤੋਂ ਬਾਅਦ ਦਿੱਲੀ, ਕਾਨਪੁਰ, ਬੰਬੇ, ਕਲਕੱਤੇ ਸਿੱਖਾਂ ਦੇ ਗਲਾਂ 'ਚ ਟਾਇਰ ਪਾ ਕੇ ਉਹਨਾਂ ਨੂੰ ਅੱਗਾਂ ਲਾਈਆਂ ਸੀਗੀਆਂ। ਉਹੀ ਕਾਂਗਰਸ ਹੈ ਜੀ। ਔਰ ਇਹ ਉਹੀ ਅਕਾਲੀ ਦਲ ਆ ਜਿਹਨੇ 2015 ਦੇ ਵਿੱਚ ਬੇਅਦਬੀ ਕਰਾਈ ਸੀ ਔਰ ਅਕਾਲ ਤਖਤ ਸਾਹਿਬ ਜਾ ਕੇ ਇਹਨਾਂ ਨੇ ਮੰਨੀ ਵੀ ਹੈ ਜੀ ਆਪ ਉਹ ਗੱਲ। ਔਰ ਹੁਣ ਜਿਹੜੇ 328 ਸਰੂਪ ਜਿਹੜੇ ਆ ਗੁਰੂ ਸਾਹਿਬ ਦੇ, ਗੁਟਕਾ ਸਾਹਿਬ ਦੇ, ਉਹਨਾਂ ਦਾ ਜਿਹੜਾ ਲਾਪਤਾ ਹੋਣ ਦਾ ਮਾਮਲਾ, ਉਹਦੀ FIR ਦਰਜ ਹੋਈ ਹੈ। ਅਕਾਲੀ ਦਲ ਵੀ ਵੱਡੇ ਸਵਾਲੀਆ ਨਿਸ਼ਾਨਾਂ ਦੇ ਵਿੱਚ ਘਿਰਿਆ ਹੋਇਆ, ਕਾਂਗਰਸ ਵੀ ਘਿਰੀ ਹੋਈ ਹੈ, ਔਰ ਆਮ ਆਦਮੀ ਪਾਰਟੀ ਜਿਹੜੀ ਆ ਸਿਰਫ ਕੰਮ ਦੀ ਗੱਲ ਕਰ ਰਹੀ ਹੈ, ਲੋਕਾਂ ਦੀ ਗੱਲ ਕਰ ਰਹੀ ਹੈ। ਇਹ ਪਾਰਟੀਆਂ ਲੋਕਾਂ ਨੂੰ ਛੱਡ ਕੇ ਸਿਰਫ ਆਪਣੀ ਰਾਜਨੀਤੀ ਚਮਕਾਉਣ ਤੇ ਲੱਗੀਆਂ ਹੋਈਆਂ ਨੇ, ਜਿਹਦਾ ਖਮਿਆਜ਼ਾ ਮਹਾਰਾਜ ਆਪੇ ਦੇਣਗੇ ਇਹਨਾਂ ਨੂੰ।
ਸੁਨੀਲ,
ਬਿਲਕੁਲ ਇਹਨਾਂ ਦੀ ਇਨਵੈਸਟੀਗੇਸ਼ਨ ਹੋਣੀ ਚਾਹੀਦੀ ਹੈ ਜੀ। ਤੁਹਾਨੂੰ ਯਾਦ ਆ ਜਦੋਂ ਚੰਨੀ ਸਾਹਿਬ ਨੂੰ ਚੀਫ ਮਿਨਿਸਟਰ ਬਣਾਇਆ, ਇਹਨਾਂ ਦੇ ਭਾਣਜੇ ਕੋਲੋਂ 11 ਕਰੋੜ ਰੁਪਏ, ਖਰੇ 9 ਕਰੋੜ ਰੁਪਏ ਕੈਸ਼ ਮਿਲਿਆ ਸੀ, ਤੁਹਾਨੂੰ ਯਾਦ ਹੋਣਾ ਜੀ। ਠੀਕ ਹੈ ਜੀ। ਤਾਂ ਇਹ ਕਿੱਥੋਂ ਆਉਂਦਾ ਇਹਨਾਂ ਕੋਲ ਇੰਨਾ ਪੈਸਾ ਜੀ? ਕਿੱਥੋਂ ਆ ਜਾਂਦਾ ਇਹਨਾਂ ਕੋਲ ਪੈਸਾ? ਇਹ ਜਿਹੜੇ ਜੀ ਮੈਨੂੰ ਯਾਦ ਆ, ਇਹ ਖਰੜ ਦੇ ਕੌਂਸਲਰ ਹੁੰਦੇ ਸੀ, ਫਿਰ ਪ੍ਰਧਾਨ ਬਣੇ ਚੰਨੀ ਸਾਹਿਬ। ਅੱਜ ਇਹ ਅਰਬਾਂ ਖਰਬਾਂ ਦੀ ਪ੍ਰਾਪਰਟੀ ਬਣਾਈ ਬੈਠੇ ਨੇ ਜੀ। ਕਿੱਥੋਂ ਬਣਾ ਲਈ ਇਹਨਾਂ ਨੇ ਪ੍ਰਾਪਰਟੀ ਜੀ? ਰਾਜਾ ਵੜਿੰਗ ਹੋਰਾਂ ਕੋਲੇ ਕਿੱਥੋਂ ਇੰਨੀ ਪ੍ਰਾਪਰਟੀ ਆ ਗਈ? ਬਾਜਵਾ ਸਾਹਿਬ ਹੋਰਾਂ ਇਹ ਸਾਰੇ ਜਿਹੜੇ ਲੋਕ ਨੇ ਨਾ ਜੀ ਕਾਂਗਰਸ,
ਕੀ ਲੱਗਦਾ ਸੁਨੀਲ ਜਾਖੜ ਨੂੰ ਵੀ ਪਤਾ ਹੋਊ, ਉਹ ਕਾਂਗਰਸ 'ਚ ਰਹੇ ਨੇ ਉਸ ਟਾਈਮ?
ਇੱਕ ਇੱਕ ਚੀਜ਼ ਦਾ ਪਤਾ ਜੀ, ਤਾਂ ਹੀ ਤਾਂ ਉਹ ਦੱਸ ਰਹੇ ਨੇ ਸਾਰੀਆਂ ਗੱਲਾਂ ਜੀ। ਇਹ ਨਾ ਜਿਹੜੀਆਂ ਪਾਰਟੀਆਂ ਨੇ, ਇਹ ਲੋਕਾਂ ਦੀਆਂ ਪਾਰਟੀਆਂ ਨਾ ਹੋ ਕੇ ਸਿਰਫ ਇੱਕ ਗੈਂਗ ਹੈ ਜੀ। ਕਾਂਗਰਸ ਦੇ ਲੀਡਰਾਂ ਦਾ ਇੱਕ ਗੈਂਗ ਹੈ ਜਿਹੜਾ ਪੰਜਾਬ ਨੂੰ ਪਿਛਲੇ ਲੰਮੇ ਸਮੇਂ ਤੋਂ ਲੁੱਟ ਰਿਹਾ, ਔਰ ਅਕਾਲੀ ਦਲ ਦਾ ਵੀ ਇੱਕ ਗੈਂਗ ਹੈ ਜਿਹੜਾ ਪਿਛਲੇ ਲੰਮੇ ਸਮੇਂ ਤੋਂ ਪੰਜਾਬ ਨੂੰ ਲੁੱਟ ਰਿਹਾ ਜੀ।
ਅਸੀਂ ਬਹੁਤ ਸਾਨੂੰ ਹੁੰਗਾਰਾ ਮਿਲ ਰਿਹਾ ਜੀ ਪਿੰਡਾਂ ਚੋਂ। ਅਸੀਂ ਮਾ ਕੇ ਪੂਰਾ ਤਨ ਮਨ ਰਾਹੀਂ ਨਾਲ ਜਿਹੜੀ ਆਪਣੀ ਆਮ ਪਾਰਟੀ ਨੂੰ ਸਾਨੂੰ ਟਿਕਟ ਦੇ ਕੇ ਸਾਡਾ ਮਾਣ ਵਧਾਇਆ ਜੀ। ਅਸੀਂ ਇਹਨਾਂ ਵਾਸਤੇ ਪੂਰੀ ਤਨ ਮਨ ਨਾਲ ਉਹ ਕਰਾਂਗੇ। ਮੈਂ ਧੰਨਵਾਦ ਹਾਂ ਆਪਣੇ MLA ਸਾਹਿਬ ਦਾ ਜੀ, ਜਿਨ੍ਹਾਂ ਨੇ ਮੈਨੂੰ ਮਾਣ ਬਖਸ਼ਿਆ। ਉਹਨਾਂ ਕਿਤੇ ਅਸੀਂ ਪੂਰੀ ਤਨਦੇਹੀ ਨਾਲ ਆਪਦਾ ਕੰਮ ਕਰਾਂਗੇ ਤੇ ਅਸੀਂ ਅਪੀਲ ਕਰਦੇ ਹਾਂ ਸਾਰੇ ਆਪਣੇ ਜਿਹੜੇ ਨਗਰ ਨੇ, ਪਿੰਡਾਂ ਨੇ, ਧਾਰੋਂ ਕੀ ਨੂੰ, ਕਲਿਹਾਣੇ ਨੂੰ ਤੇ ਨਿਰਮਾਣਾ ਪਿੰਡ, ਦੀਵਾਨਗੜ੍ਹ, ਵੀ ਸਾਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਸਾਨੂੰ ਜਿੱਤ ਪ੍ਰਾਪਤ ਕਰੋ।
ਸਰਕਾਰ ਦੇ ਵੱਲੋਂ ਕਿੰਨੀਆਂ ਕੁ ਗ੍ਰਾਂਟਾਂ ਦਿੱਤੀ ਗਈ ਪਿੰਡ ਨੂੰ?
ਗ੍ਰਾਂਟਾਂ ਸਾਡੇ ਜੀ 50 ਲੱਖ ਰੁਪਏ ਦਾ ਆਪਣੇ ਗੁਰੂ ਤੇਗ ਬਹਾਦਰ ਸਾਹਿਬ ਨੂੰ ਆਇਆ, ਹੁਣ 13 ਲੱਖ ਰੁਪਏ ਹੋਰ ਟੋਭਾ, ਹਾਂ ਇੱਕ ਟੋਭਾ ਸਾਡੇ ਬਹੁਤ ਜ਼ਿਆਦਾ ਬੁਰਾ ਹਾਲਤ ਜੀ।
ਉਹਨੂੰ ਮਤਲਬ ਕਿ ਅਸੀਂ MLA ਸਾਹਿਬ ਨੂੰ ਬੇਨਤੀ ਕੀਤੀ ਜਾ ਕੇ ਵੀ ਸਾਡਾ ਆਹ ਕੰਮ ਕਰਾਓ ਜੀ, ਤੇ ਉਹਨਾਂ ਨੇ ਬਹੁਤ ਮਤਲਬ ਕਿ ਟੋਭਾ ਅੱਜ ਜਾ ਕੇ ਦੇਖ ਲਓ ਤੁਸੀਂ, ਆਹ ਪਾਣੀ ਆਏਂ ਨਹੀਂ ਪਤਾ ਲੱਗਦਾ ਵੀ ਹੈ ਕਿੱਥੇ, ਤੇ ਸਾਰਾ ਇਹਦਾ ਉਹ ਛੱਪੜਾ ਬੰਦ ਹੋ ਗਿਆ ਜਿਹੜਾ ਆਪਣੇ ਅੰਦਰ ਜਾਂਦਾ ਸੀ ਜੀ।
ਸਾਹਿਬ ਆਏ ਤੇ ਸਾਨੂੰ ਬਹੁਤ ਵਧੀਆ ਹੁੰਗਾਰਾ ਦਿੱਤਾ ਤੇ ਪਿੰਡਾਂ 'ਚ ਬਹੁਤ ਵਧੀਆ ਸਤਿਕਾਰ ਦਿੱਤਾ। ਜਾ ਰਹੇ ਹਾਂ ਅਸੀਂ, ਬਹੁਤ ਵਧੀਆ ਸਤਿਕਾਰ ਦਿੰਦੇ ਨੇ, ਵਧੀਆ ਹੁੰਗਾਰਾ ਦੇ ਰਹੇ ਨੇ ਲੋਕ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੀਬੀ ਮਨਜੀਤ ਕੌਰ ਨੂੰ ਵੋਟ ਪਾ ਕੇ ਕਾਮਯਾਬ ਬਣਾਓ। ਅਸੀਂ MLA ਸਾਹਿਬ ਆਏ ਸੀਗੇ, ਉਹ ਅਸੀਂ ਪਿੰਡਾਂ ਦੇ ਵਿੱਚ ਵੀ ਜਾ ਰਹੇ ਹਾਂ, ਵਧੀਆ ਹੰਗਾਰਾ ਮਿਲ ਰਿਹਾ ਵੋਟਾਂ ਦੇ ਪ੍ਰਤੀ ਤੇ ਕਾਮਯਾਬ ਹੋਵਾਂਗੇ। ਵਿਕਾਸ ਕਾਰਜ ਆਮ ਆਦਮੀ ਪਾਰਟੀ ਸਰਕਾਰ ਦਾ ਬਹੁਤ ਵਧੀਆ ਹੈਗਾ, ਵਧੀਆ ਕਰ ਰਹੀ ਹੈ। ਸਾਡਾ ਟੋਬੇ ਦਾ ਉਹ ਹੋਇਆਗਾ, ਕੰਮਕਾਰ ਚੱਲ ਰਿਹਾ ਤੇ ਸੀਵਰੇਜ ਦੀ ਰਹਿੰਦੇ ਆ ਉੱਥੇ, ਉਹ ਕੰਪਲੀਟ ਹੋ ਜਾਊਗਾ। ਤੇ ਸਾਡੇ ਗੁਰੂ ਤੇਗ ਬਹਾਦਰ ਗੁਰਦੁਆਰਾ ਸਾਹਿਬ ਨੂੰ ਗ੍ਰਾਂਟ ਦਿੱਤੀ ਗਈ ਆ। ਸਕੂਲ ਦਾ ਵੀ ਸਾਡਾ ਮਤਲਬ ਆਲਰੇਡੀ ਸਾਰਾ ਵਿਕਾਸ ਆ ਜਿਹੜਾ ਉਹ ਚੱਲ ਰਿਹਾ, ਕੰਮ ਕਰ ਰਹੀ ਆ ਆਪ ਸਰਕਾਰ।